ਆਖਦਾ, ਜਿਹੜੇ ਖੁਦਾ ਨੇ ਕਲਾਮ ਦਿੱਤੇ ਸੀ, ਉਹ ਵਚਨ ਤੋਂ ਸਾਫ਼ ਹੋ ਚੁੱਕੇ ਜੇ। ਤੁਹਾਡੇ ਕੋਲੋਂ ਕੁਝ ਵੀ ਲੁਕਿਆ ਨਹੀਂ ਹੈ। ਜੇ ਅਸੀਂ ਖੁਦਾ ਦੇ ਵਿੱਚ, ਜਿਵੇਂ ਟਾਹਣੀ ਬੇਲ ਦੇ ਵਿੱਚ ਟਾਹਣੀ ਆ ਤੇ ਫਲ ਦੇ ਰਹੀ ਆ। ਜੇ ਟਾਹਣੀ ਜੇ ਬੇਲ ਤੋਂ ਵੱਖਰੀ ਹੋ ਗਈ ਤੇ ਕਦੀ ਫਲ ਦੇ ਨਹੀਂ ਸਕਦੀ। ਇਸ ਲਈ ਖੁਦਾ ਆਖਦਾ, ਤੁਸੀਂ ਮੇਰੇ ਤੋਂ ਵੱਖਰੇ ਹੋ ਕੇ ਕੁਛ ਵੀ ਕਰ ਨਹੀਂ ਸਕਦੇ। ਟਾਹਣੀ ਜੇ ਵੇਲ ਦੇ ਵਿੱਚ ਲੱਗੀ ਆ, ਤੁਸੀਂ ਖੁਦਾ ਦੇ ਵਿੱਚ ਆ, ਅਸੀਂ ਇੱਕ ਦਿਨ ਫਲਦਾਰ ਹੋਵਾਂਗੇ ਅਸੀਂ। ਖੁਦਾ ਵਿੱਚ ਬਣੇ ਰਹੋ, ਖੁਦਾ ਦੇ ਵਿੱਚ, ਖੁਦਾ ਇੱਕ ਦਿਨ ਫਲਦਾਰ ਕਰੇਗਾ ਇੱਕ ਦਿਨ ਖੁਦਾ। ਹਾਲੇਲੂਇਆ, ਹਾਲੇਲੂਇਆ। ਛਾਂਗੇ ਤੇ ਖੁਦਾ ਦਾ ਧੰਨਵਾਦ ਕਰੋ। ਤੁਹਾਨੂੰ ਕੋਈ ਫਿਟਕਾਰੇ ਤੇ ਖੁਦਾ ਦਾ ਧੰਨਵਾਦ ਕਰੋ। ਤੁਹਾਨੂੰ ਕੋਈ ਕੁਛ ਕਹਿ ਦੇ ਤੇ ਖੁਦਾ ਦਾ ਧੰਨਵਾਦ ਕਰੋ। ਤੁਹਾਡੇ ਕੋਲ ਮੁਸੀਬਤ ਕੋਈ ਆ ਜਾਏ ਤੇ ਖੁਦਾ ਦਾ ਧੰਨਵਾਦ ਕਰੋ ਖੁਦਾ ਦਾ। ਜਿਸ ਤਰ੍ਹਾਂ ਇਹ ਆਈ ਹੈ, ਉਹ ਆਪੇ ਚਲੀ ਹੀ ਜਾਵੇਗੀ।